ਜੀ ਕੀ ਫਤਿਹ। ਵੀਰ ਜੀ, ਬੇਨਤੀ ਇਦਾਂ ਵਾ, ਜਿਹੜੀ ਆਪਾਂ ਵੀਡੀਓ ਪਾਈ ਸੀ ਨਾ, ਆਪਣੇ ਵੀਰ ਦੀਆਂ ਪੈਣੀਆਂ ਛੋਟੇ ਬੱਚੇ ਦੀਆਂ ਕਿਡਨੀਆਂ ਟਰਾਂਸਪਲਾਂਟ ਹੋਣੀਆਂ ਨੇ, ਤੇ ਉਹਦੇ ਬਾਰੇ ਆਪਾਂ ਨੂੰ ਅਮਰੀਕਾ 'ਚੋਂ ਵੀਰਾਂ ਨੇ ਸੇਵਾ ਕੀਤੀ ਆ, 90,000 ਰੁਪਏ ਦੀ ਉਹਨਾਂ ਨੇ ਸੇਵਾ ਕੀਤੀ ਆ। ਤੇ ਆਪਾਂ ਉਹਨਾਂ ਨੂੰ, ਇਹਨਾਂ ਦਾ ਕੱਲ੍ਹ ਨੂੰ ਓਪਰੇਸ਼ਨ ਹੋਣਾ ਵਾ। ਅੱਜ ਹੈਗੀ ਆ ਤਰੀਕ 25/8/2025 ਤੇ ਸਵੇਰੇ ਐਡਮਿਟ ਹੋਣਾ ਵਾ ਵੀਰ ਨੇ। ਆਪਾਂ ਉਹਨਾਂ ਦੇ ਘਰੇ ਸੇਵਾ ਦੇਣ ਆਏ ਆ ਤੇ ਇਹ ਜਿਹੜੇ ਵੀਰਾਂ ਨੇ ਸੇਵਾ ਕੀਤੀ ਆ, ਉਹਨਾਂ ਦੀ ਸੇਵਾ 90,000 ਰੁਪਈਆ ਜਿਹੜਾ ਵਾ ਉਹ ਇਹਨਾਂ ਨੂੰ ਦੇਣ ਆਏ ਆ। ਤੇ ਇਹ ਵੀਡੀਓ ਦਾ ਮਕਸਦ ਕੋਈ ਵਿਊ ਲੈਣਾ, ਕੋਈ ਇਹਦੇ ਬਾਰੇ ਫੇਮ ਲੈਣਾ ਨਹੀਂ ਹੈਗਾ। ਬਸ ਇੰਨਾ ਵਾ ਵੀ ਜਿਹੜੇ ਵੀਰਾਂ ਨੇ ਸੇਵਾ ਕੀਤੀ, ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਸੇਵਾ ਜਿਹੜੀ ਆ ਸਹੀ ਟਿਕਾਣੇ ਤੇ ਲੱਗ ਚੁੱਕੀ ਆ। ਜਿਹੜੇ ਅੱਜ ਕੱਲ੍ਹ ਫਰਾਡ ਹੋਣ ਡੇ ਆ, ਧੋਖੇ ਧੜੀਆਂ ਹੋਣ ਡੇ ਆ, ਉਹਨਾਂ ਤੋਂ ਬਚਾਅ ਦੇ ਲਈ ਇਹ ਵੀਡੀਓ, ਕੋਈ ਫੇਮ ਲੈਣ ਦਾ ਚੱਕਰ ਨਹੀਂ ਹੈਗਾ। ਬਾਬਾ ਬੁੱਢਾ ਸਾਹਿਬ ਕਿਰਪਾ ਕਰਨ, ਇਹ ਵੀਰ ਤੰਦਰੁਸਤ ਹੋ ਕੇ ਘਰ ਆਵੇ। ਫੇਰ ਵੀ ਇਹਨੂੰ ਕਿਸੇ ਵੀਰ ਨੂੰ ਇਹਨੂੰ ਲੋੜ ਪੈਂਦੀ ਆ ਕਿਸੇ ਪੈਸੇ ਦੀ, ਉਹ ਵੀਰ ਜੇ ਹੁਣ ਸਹੀ ਤਰੀਕੇ ਨਾਲ ਪੈਸੇ ਲੱਗੇ ਆ ਤੇ ਗਾਂਹ ਵਾਸਤੇ ਵੀ ਇਹ ਜਿਹੜੇ ਪੈਸੇ ਆ ਉਹ ਫੇਰ ਸੇਵਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।